ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਚੁਣਿਆ, ਅਰਵਿੰਦ ਕੇਜਰੀਵਾਲ ਨੂੰ ਨਹੀਂ। He has nothing to do with Punjab politics. ਉਹ ਪਾਰਟੀ ਦਾ ਪ੍ਰਧਾਨ ਹੋਊਗਾ। ਹੁਣ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਕਾਂਗਰਸ ਦੀ ਕਮਾਂਡ ਕਰਦੇ ਹੈਗੇ ਆ ਨਾ, ਪਰ ਉਹ Punjab ਦੇ ਮਾਮਲਿਆਂ ਵਿੱਚ ਇੰਨੀ ਦਖਲਅੰਦਾਜ਼ੀ ਨਹੀਂ ਕਰਦੇ ਵੀ ਅਫਸਰ ਕਿਹੜਾ ਲਾਉਣਾ, ਨੌਕਰੀ ਤੇ ਕਿਹਨੂੰ ਰੱਖਣਾ ਨਾ।
ਹੂੰ ਹੂੰ ਹੂੰ
ਉਹ ਇੱਕ ਜਸਟ ਟੀਮ ਬਣਾ ਦਿੰਦੇ ਆ ਵੀ ਤੁਸੀਂ ਆਪ ਦਾ ਸਮਝੋ, ਹਨਾ। ਸੋ ਪਰ ਇਹ ਤਾਂ ਜਿਸ ਤਰ੍ਹਾਂ ਲਾਲਾ ਜੀ ਤਾਂ ਹੁਣ ਜਦੋਂ ਦੇ ਵਿਹਲੇ ਹੋਏ ਆ, ਜੇਲ੍ਹ ਚੋਂ ਆਏ ਆ, ਬੁਰੀ ਤਰ੍ਹਾਂ ਜਿਹੜਾ ਹੈਗਾ Punjab ਦੇ ਮਗਰ ਦੁਬਾਰਾ ਪੈ ਰਹੇ ਆ।
ਹੂੰ ਹੂੰ ਹੂੰ
ਇਹ ਇਹ ਵੱਡੀ ਤਾਨਾਸ਼ਾਹੀ ਲੈ ਕੇ ਆਉਣਗੇ Punjab ਵਿੱਚ ਵੀ, ਤੇ ਜੇ ਇਹ ਦਿੱਲੀ ਦੇ ਮੁੱਖ ਮੰਤਰੀ ਦੁਬਾਰੇ ਬਣ ਜਾਂਦੇ ਹੈਗੇ ਆ, ਸੋ ਬਹੁਤ ਵੱਡੀ ਦਖਲਅੰਦਾਜ਼ੀ Punjab ਦੇ।
ਹੂੰ ਹੁਣ ਦਿੱਲੀ 'ਚ ਵੀ ਜਿਹੜੀਆਂ ਕੱਲ੍ਹ ਦੀਆਂ ਤਸਵੀਰਾਂ ਆਈਆਂ ਕਿ ਜੀ ਸੜਕਾਂ ਦਾ ਮੁਆਇਨਾ ਕਰਨ ਜਾ ਰਹੇ ਆ ਦਿੱਲੀ ਦੇ ਵਿੱਚ, ਉਹਨਾਂ ਨੇ ਜਦ ਬੀਬੀ ਜੀ ਨੂੰ ਬਣਾ ਦਿੱਤਾ ਮੁੱਖ ਮੰਤਰੀ ਤੇ ਬੀਬੀ ਜੀ ਨਾਲ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਨੇ, ਤੇ ਬਿਆਨ ਉਹ ਇਹ ਦਿੰਦੇ ਨੇ ਕਿ ਕਹਿੰਦੇ ਮੈਂ ਜੇਲ੍ਹ 'ਚ ਸੀਗਾ ਤੇ ਕੰਮਕਾਰ ਜਿਹੜੇ ਰੁਕ ਗਏ ਹੋਣਗੇ, ਉਹਦੇ ਕਰਕੇ ਸੜਕਾਂ ਦਾ ਇਹ ਹਾਲ ਹੈਗਾ ਏ।
ਹਾਂਜੀ ਹਾਂਜੀ
ਵੀ ਜਦੋਂ ਤੁਸੀਂ ਇੱਕ ਬੰਦੇ ਨੂੰ ਪੋਸਟ ਦੇ ਹੀ ਦਿੱਤੀ ਤੇ ਫਿਰ ਤੁਸੀਂ ਉਹਨੂੰ ਫ੍ਰੀਲੀ ਕੰਮ ਕਰਨ, ਤੁਸੀਂ ਕਿਸ ਆਧਾਰ ਤੇ ਜਿਹੜਾ ਹੈਗਾ ਬੀਬੀ ਦੇ ਨਾਲ ਤੁਸੀਂ ਜਾ ਰਹੇ ਹੈਗੇ ਆ?
ਹਾਂਜੀ ਹਾਂਜੀ ਤੇ ਉਹ ਉਹਦੇ ਜਿੰਮੇ ਬਿਲਕੁਲ ਬਿਲਕੁਲ। ਸੋ ਇਹ ਦਿਖਾਉਣਾ ਚਾਹੁੰਦੇ ਆ ਵੀ ਮੈਂ ਹੀ ਆ, ਵੀ ਕਿਤੇ ਪਾਰਟੀ ਸਾਡੀ ਨਾ ਟੁੱਟ ਜਾਵੇ, ਸਾਡੇ ਵੀ ਟੁਕੜੇ ਨਾ ਹੋ ਜਾਣ।
ਹੂੰ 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 ਹੂੰ।
ਸੋ ਅੰਦਰੋਂ ਤਾਨਾਸ਼ਾਹ ਨੇ ਉਹ।